ਓ ਬਾਬਾ ਓਏ, ਮੈਂ ਤਾਂ ਪਹਿਲਾਂ ਪੈਂਟ ਪਾ ਗਿਆ ਬਾਈ ਜੀ।
ਉਹ ਜਾਂਦੇ ਨੇ।
ਬੋਲੇ ਸੋ ਨਿਹਾਲ ਸੋ ਨਿਰਭੈ ਕੀ ਵੇਲੀ ਨਾ ਨਾਰੇ ਭੁੱਲ ਗਿਆ।
ਬੋਲੇ ਸੋ ਨਿਰਭੈ ਸਤਿਗੁਰ ਰਵਿਦਾਸ ਮਹਾਰਾਜ ਕੀ ਜੈ।
ਮਹਾਰਾਜ ਕੀ ਜੈ।
ਤੇ ਅੱਜ ਅਸੀਂ
ਪਹੁੰਚਿਆ ਪਹਾੜਾਂ ਵੱਲ।
ਪਹਾੜਾਂ ਵੱਲ ਪਹੁੰਚੇ ਹਾਂ।
ਬਾਬਾ ਸਾਡਾ ਦੇਖ ਲੈ ਕਿੱਥੇ ਬੈਠਾ ਜਾ ਕੇ।
ਬਾਬੇ ਨੇ ਸਾਡੇ ਨੇ ਦੇਖ ਕਿੱਥੇ ਡੇਰੇ ਲਾਏ ਨੇ। ਤਪ ਸਥਾਨ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਚਰਨ ਛੋਹ ਗੰਗਾ, ਉੱਥੇ ਪਹੁੰਚੇ ਅਸੀਂ ਸ੍ਰੀ khulargarh sahib ਵਿਖੇ, ਜਿੱਥੇ ਕਿ ਸੰਗਤਾਂ ਕੁਛ ਕੁ ਆ ਰਹੀਆਂ ਨੇ, ਕੁਛ ਕੁ ਆ ਰਹੀਆਂ ਨੇ, ਹੁਮ ਹਮਾ ਕੇ ਨਵੇਂ ਸਾਲ ਤੇ ਪਹੁੰਚੀਆਂ ਹੋਈਆਂ ਨੇ। ਤੇ ਅੱਜ ਫੇਰ ਅਸੀਂ ਨਵੇਂ ਸਾਲ ਤੇ ਹਰ ਸਾਲਾਨਾ ਦੀ ਤਰ੍ਹਾਂ ਪਹੁੰਚੇ ਹਾਂ। ਆ ਸਾਡੇ ਬਾਬਾ ਜੀ ਨੇ। ਬਾਬਾ ਜੀ ਉੱਚੀ ਨੇ ਜੈਕਾਰਾ,
ਓ ਕਾਲ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਉਹ ਸਾਧਨ ਨੇ ਜਿਨ੍ਹਾਂ 'ਚ ਅਸੀਂ ਆਏ ਹਾਂ, ਦੇਖ ਸਕਦੇ ਹੋ ਤੁਸੀਂ ਪਹਾੜ।
ਫੌਜੀ ਆ ਗਏ ਓਏ, ਫੌਜੀ ਆ ਗਏ।
ਹਾਂ, ਉਧਰ ਨੂੰ ਜਾਣਾ, ਜਾਣਾ ਕਿੱਧਰ ਨੂੰ ਆਪਾਂ ਓਏ? ਹੈਂ, ਸਾਹਮਣੇ ਉਧਰ ਸਾਰੇ ਵੱਟਿਆਂ ਦੀਆਂ ਕੋਠੀਆਂ ਪਾ ਰਹੇ ਨੇ ਵੀ ਸਾਡੇ ਕੋਠੀਆਂ ਪੈਣ ਤਾਂ ਵੱਟਿਆਂ ਦੀ ਸਾਰੇ ਕੋਠੀਆਂ ਪਾਉਣ ਲੱਗ ਰਹੇ ਨੇ ਉਧਰ।
ਮਾਰੂ ਦੇਈ ਜੇ।
ਗਰਮਾ ਗਰਮ ਪਰੌਂਠੇ ਜੀ, ਗਰਮਾ ਗਰਮ ਚਾਹ ਸਟਾਰਟ ਆ। ਆ ਜਾਓ ਸੰਗਤੇ, ਛਕ ਲਓ ਜੀ।
ਅਕਾਲ।
ਮੂਲੀ ਵਾਲੇ ਜੀ, ਆਲੂ ਵਾਲੇ, ਗੋਭੀ ਵਾਲੇ, ਆ ਜਾਓ ਸੰਗਤੇ।
ਗਰਮਾ ਗਰਮ ਪਰੌਂਠੇ।
ਓ ਬਾਬਾ
ਜਾਂਦੇ ਨੇ।
ਚਾਰ ਚਾਰ
ਜਲੇਬੀ ਵਾਲਾ ਉਧਰ, ਜਲੇਬੀ ਵਾਲਾ ਉਧਰ ਅੱਗੇ।
ਖੁਲਾਰਗੜ੍ਹ ਪਹੁੰਚੇ ਹੋਏ ਅਸੀਂ ਪਹਾੜਾਂ ਵੱਲ। ਆ ਘਰ ਬਣਾ ਰੱਖੇ ਨੇ। ਕਹਿੰਦੇ ਬਈ ਆ ਬੱਟਿਆਂ ਨਾਲ, ਬੱਟਿਆਂ ਦਾ ਘਰ ਬਣਾ ਕੇ ਘਰ ਪੈ ਜਾਂਦਾ। ਅਸੀਂ ਹੁਣ ਅਸੀਂ ਪਾਉਂਦੇ ਹਾਂ ਕੋਠੀ, ਦੇਖੀ ਤੂੰ
ਵੱਡੀ ਉਹ ਕਰ ਦਿਓ।
ਬਾਬਾ ਸਾਰੀ ਮੇਰੀ ਪਾ ਦੀ।
ਫੌਜ ਨੂੰ ਸਾਹਿਬ ਦਾ ਮਤਲਬ ਵੱਡੀ ਫੌਜ ਨੂੰ ਸਾਹਿਬ ਦਾ ਨਾਮ
ਕਾਹਦੀ ਸੁੱਖ ਆ?
ਬਾਬੇ ਨੂੰ।
ਸੁੱਖ ਕਾਹਦੀ ਪੂਰੀ ਕਰਨੀ ਪੈਂਦੀ ਆ?
ਫਿਰ ਕੀ ਕਰਨ ਆਉਣਾ ਉਰੇ?
ਫਿਰ ਕੀ ਕਰਨਾ ਨਾ ਪਊਗਾ?
ਮੱਥਾ ਟੇਕਣਾ।
ਮੱਥਾ ਟੇਕਣਾ।
ਅਗਲੇ ਸਾਲ ਆਵਾਂਗੇ।
ਆ ਜਾਂਗੇ ਫਿਰ ਦੁਬਾਰੋਂ ਆ ਜਾਂਗੇ, ਕਿੱਡੀ ਗੱਲ ਹੈ। ਲੈ ਉਹ ਪਾ ਦੋ ਘਰ।
ਅੱਜ ਅਸੀਂ ਆਏ ਪਹਾੜਾਂ ਵੱਲ
ਆ ਬਾਬਿਓ, ਅੱਜ ਅਸੀਂ ਪਹਾੜਾਂ ਵੱਲ ਪਹੁੰਚ ਚੁੱਕੇ ਹਾਂ, ਪੱਥਰਾਂ ਦੇ ਵਿੱਚ।
ਤੇ ਆਹ ਦੇਖੋ ਬਾਬਿਓ, ਸਾਡੇ ਯਾਰ ਮਿੱਤਰ ਬਾਬਿਓ।
ਹਾਂ
ਹੁਣ ਬਸ ਰਾਹ ਸਾਨੂੰ ਪਤਾ ਨਹੀਂ ਲੱਗ ਰਿਹਾ ਅਸੀਂ ਕਿੱਥੇ ਜਾ ਰਹੇ ਹਾਂ। ਬਸ ਅਸੀਂ ਜਾਈਓ ਜਾਂਦੇ ਵੀ ਕੁਝ ਨਹੀਂ ਹੁੰਦਾ, ਘਰੇ ਤਾਂ ਕੁਝ ਆਊਗਾ।
ਹਾਂ, ਰਾਹ ਦਾ ਕੋਈ ਪਤਾ ਨਹੀਂ, ਕਿਉਂਕਿ ਜਿੱਥੇ ਚਾਹ ਉੱਥੇ ਰਾਹ ਨਹੀਂ ਜਿੱਥੇ।
ਬਾਬੇ ਫਾਈਲ ਤੇ ਨੇ ਬਾਬਿਓ, ਨੌਕਰਾਂ ਨੇ ਸਾਨੂੰ ਕੱਢਦਾ ਬਾਬਿਓ, ਨੌਕਰ ਛੱਡਦਾ ਬਾਬੇ, ਕਹਿੰਦੇ ਤੁਸੀਂ ਜਾਓ ਬਾਈ, ਕੋਈ ਨਾ ਆਓ ਬਈ, ਨੌਕਰੀ ਨੂੰ ਕਿਨੇ ਲਾਓ ਬਾਈ।
ਹਾਂ, ਕਹਿੰਦੇ ਜਿੱਥੇ ਚਾਹ ਉੱਥੇ ਰਾਹ। ਹੁਣ ਅਸੀਂ ਚਾਹ ਪੀ ਲਈ, ਹੁਣ ਰਾਹ ਬਣਾ ਰਹੇ ਹਾਂ, ਦੇਖੋ।
ਬਸ ਬਾਈ
ਹਾਂ, ਬਣ ਗਿਆ। ਇੱਕ ਬਾਬੇ ਨੂੰ ਐ ਨਹੀਂ ਦੀ ਵੀ ਐਡੀ ਦੂਰ ਕਾਹਤੋਂ ਰਿਹਾ ਜਾ ਕੇ, ਲਵੇ ਲਵੇ ਹੁੰਦਾ ਇੱਕ ਰਹਿ ਬੱਟਿਆਂ 'ਚ ਗਿਆ ਹੈਂ।
ਪਤਾ ਲੱਗੇ ਵੀ ਕਹਾਂ ਤੇ
ਹਾਂ, ਹੁਣ ਤਾਂ ਬਾਬੇ ਨੇ ਪਹਾੜਾਂ ਕਣੀ ਡੇਰੇ ਵਧੀਆ ਲਾਏ ਨੇ। ਜਿਹੜਾ ਮੇਰੇ ਵਰਗਾ ਕਿਸੇ ਨੇ ਪਹਾੜ ਨਹੀਂ ਦੇਖੇ, ਉਹਨੇ ਦੇਖ ਲਏ। ਵੱਟੀ ਵੱਟੇ ਪਏ ਨੇ ਪਹਾੜਾਂ 'ਚ, ਵੱਟੀ ਵੱਟੇ।
ਪਤਾ ਖੁਰਕੋਂ ਲੱਗੀ ਪਿੰਡ ਦੇ ਭੈਣ ਪਾਣੀ ਲਵ ਲੱਗੇ ਗਰਮ ਹੋ ਗਿਆ ਸਰੀਰ।
ਓਏ ਅੱਗ ਲਾ ਕੇ ਦੇਖੇ ਬੱਤਿਆਂ ਨਾਲ ਚੱਕੋ ਓਏ।
ਲਾ ਓਏ ਵੱਟੇ ਨਾਲ। ਹਾਂ, ਇਹ ਰਾਤ ਨੂੰ ਨਿਕਲੂ ਅੱਗ ਤਾਂ, ਅੱਗ ਉੱਗ ਨਹੀਂ ਨਿਕਲਦੀ।
ਆ ਦੂਜੇ ਬੱਟੇ ਹੁੰਦੇ ਨੇ ਕਸਮ ਲੈਵਲ ਦੇ।
ਦੇਖਿਆ ਜਾਵੇ ਕਿ ਰਾਹ ਬਹੁਤ ਹੀ ਜ਼ਿਆਦਾ ਖਰਾਬ ਹੈ, ਜਿਹਦੇ 'ਚ ਕਿ ਸਾਨੂੰ ਪੈਰ 'ਚ ਮੋਚ ਦਾ ਬਹੁਤ ਜ਼ਿਆਦਾ ਖਤਰਾ ਹੈ ਤੇ ਮਾਸ ਵੀ ਪੱਟ ਸਕਦਾ ਤੇ ਗਿੱਟੇ ਦਾ ਸਾਡਾ। ਹੈਂ? ਹਾਂ ਜੀ,
ਹਰਮਨ ਓਏ, ਹਰਮਨ ਮਾਂ ਦਾ ਜਿਹੜਾ ਦਾ ਬਾਡੀ ਰਹੀ ਹੈ ਸਾਡੀ। ਓਏ ਆਹ ਰਸਤਾ ਦੇਖੋ
ਹਾਂ, ਆਹ ਪਹਾੜਾਂ ਦੇ ਉੱਤੇ ਚੜ੍ਹਨਾ ਸੀ। ਹਾਂ, ਕਿਵੇਂ ਜੀ?
ਨਿਕਲਣਾ 1 ਕਿਲੋਮੀਟਰ ਮਸੀਂ ਆ ਕਹਿੰਦੇ, 1.25 ਕਿਲੋਮੀਟਰ।
ਜਿਵੇਂ ਜਿਵੇਂ ਪਾਣੀ ਆਇਆ ਉਵੇਂ ਉਵੇਂ ਜਾਣਾ ਹੈ ਬਾਬੇ।
ਉੱਪਰੋਂ ਦੂਰ ਪੈਂਦਾ ਬਾਬੇ ਹਨਾ।
ਇਹ ਰਾਹ ਕਿਵੇਂ ਬਣ ਗਿਆ ਪਾਣੀ ਨਾਲ?
ਉਹ ਪਾਣੀ ਨੇ ਉਹ ਲਿਆਂਦਾ, ਇਹ ਤੁਹਾਨੂੰ ਉਹ ਪਿੰਡ ਦੇ ਨੇੜੇ ਜਾ ਕੇ ਕੱਢ ਦੇਣਾ ਇਹ ਰਸਤੇ ਨੂੰ।
ਅੱਛਾ,
ਉਚਾਈ ਨਹੀਂ ਹੈਗੀ, ਉਹ ਉਚਾਈ।
ਉਹ ਤੁਹਾਡੀ ਭੈਣ ਦੀ ਡਾਂਗ ਹੈਗਾ ਰਸਤਾ ਜੋ।
ਰਾਹ ਜਮੀ ਖਰਾਬ ਹੈ। ਹੋ ਡਿੱਗਾ ਤਾਂ ਕਾਣੂਆ ਨਾ ਪਲੇਰਾਂ 'ਚ ਨਾ ਸਪੇਰਾਂ 'ਚ। ਆਹ ਰਸਤਾ ਤੈਅ ਕਰਕੇ ਆਏ ਨੇ ਚੋਬਰ, ਹਾਲੇ ਵੀ ਰਾਹ ਆਈਓ ਜਾਂਦਾ ਹੈ। ਓਹ ਬਸੀ ਬਸਤੀ
ਪੰਜ ਈ ਦਿਖਾ ਗਿਆ ਸਾਲਾ। ਬਾਬੇ ਦੇਖੋ
ਦਾਲ ਜਗ੍ਹਾ ਬਣਾਈ ਵਧੀਆ ਭਾਈ ਬਣ ਕੇ ਕੁਲਚੇ।
ਘੈਂਟ ਜੇ ਬਣਾ ਦੀ, ਅੱਗ ਕੱਢਦੀ ਪੂਰੀ।
ਜਾਣ।
ਅੱਗ ਕੱਢਦੀ ਇਹਨਾਂ 'ਚ ਮਿਰਚਾਂ ਪਾ ਦੀ ਜਿਹੜੇ ਲਾਟਾਂ ਮਾਰਨ ਇਹ।
ਮਿਰਚਾਂ ਮਰਚਾਂ ਨਾ ਪਾਈ, ਮੈਂ ਹਜੇ ਦਫ਼ਤਰ ਜਾਣਾ ਔਖਾ।
ਸਵਾਦ ਆ ਦਾਲ ਓਏ ਚੋਬਰਾ।
ਪੈਰ ਧੋਇਆ ਮੈਂ ਨਾ।
ਅਰੇ ਸ੍ਰੀ ਅਕਾਲ। ਮੈਂ ਉੱਥੇ ਦੀ ਚੱਕੀ ਤੇ ਮੁਖੀ ਲਾ।
ਕੀ ਗੱਲ ਹੈ?
ਸਾਡੇ ਸੱਜਣ ਦਾ ਦਮ ਨਿਕਲ ਗਿਆ।
ਇੱਧਰ ਉਤਰਿਆ ਨੇ।
ਹੋਰੋਂ ਹੀ ਛਾਲ ਮਾਰਤਾ।
ਇੱਧਰ ਦੀ।
ਹਾਂ, ਸਾਡੇ ਸੱਜਣ ਦਾ ਦਮ ਨਿਕਲ ਗਿਆ, ਜਿਹੜੀ ਕਿ ਉਹ ਚੜਾਈ ਅਸੀਂ ਮਸਾਂ ਉਤਰੇ ਆ। ਬ੍ਰੇਕਾਂ ਤੇ ਨੋ ਬ੍ਰੇਕ, ਇਹ ਬ੍ਰੇਕਾਂ ਫੇਲ ਮਹਿਕਮਾ। ਇਹਦਾ ਮੈਂ ਬਣਾਤੀ।
ਬਾਈ ਜਾ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਆ ਚੱਲੀਏ, ਆ ਚੱਲੀਏ ਬਸ।
ਸਾਡਾ ਲੋਡ ਦੇ ਕਿੰਨੀ ਮੰਨ ਰਹੀ ਹੈ।
ਆ ਦੇਖ ਜਾਂਦੀ ਹੈ ਬਾਗੀਆਂ ਪਾਉਂਦੀ ਹੌਲੀ ਜੀ।
ਓਏ ਸੋ ਅਸੀਂ ਨੀਵੇਂ ਹੁੰਦੇ ਜਾ ਰਹੇ ਹਾਂ, ਨਾ ਸਾਡੇ ਬ੍ਰੇਕ ਲੱਗ ਰਹੇ ਨੇ ਕਿਉਂਕਿ
ਰਸਤਾ ਉਬੜ
ਉਬੜ ਖਾਬੜ ਦਾ ਰਸਤਾ ਹੈ।